ਹੈਲੋ ਬਾਈ ਪਿੱਛੇ ਹੋ ਜਾ ਕਿੱਥੇ ਜਾਣਾ ਮੈਂ ਕੱਲੇ ਨੂੰ ਆ ਜਾਂਦਾ ਮੇਰੇ ਵੀਰ ਨੂੰ ਥੋੜਾ ਕੱਲੇ ਨੂੰ ਆਪਾਂ ਬਾਕੀ ਸਾਰੇ ਬਾਕੀ ਸਾਰੇ ਸਾਰੇ ਵੀਰਾਂ ਨੂੰ ਵੇਖ ਲੈਣ ਦੀ ਕਿਰਪਾ ਕਰਕੇ ਬੋਲਾ ਪਹਿਲਾ ਦਿਲੋਂ ਸਾਕੀ ਕਰ ਬਈ ਸੱਚੀ ਕਿਹੜੇ ਕਿਹੜੇ ਜਾਣਦੇ ਨੇ ਮੈਨੂੰ ਕੂਕ ਮਾਰ ਦੋ ਇੱਕ ਵਾਰੀ ਸਜੀਰ ਪਾਲਾ ਲੱਗਣ ਲੱਗਾ ਮੈਨੂੰ ਤੁਰ ਤੜੀਆਂ ਹੀ ਆਈ ਜਾਂਦੇ ਨੇ ਵੀ ਇੰਨਾ ਪਿਆਰ ਕਰਦੇ ਹੋ ਮੈਨੂੰ ਸਾਡੀ ਪਿੰਡੀ ਦੇ ਵੀ ਖੜੇ ਨੇ ਪਹਿਲਾਂ ਮੈਂ ਇੱਕ ਗੱਲ ਕਹਿਣੀ ਚਾਹਣਾ ਸੀ ਨਾ ਸਾਈਕਲ ਤੇ ਆਉਂਦੇ ਹੁੰਦੇ ਸੀ ਜਦੋਂ ਇੱਥੇ ਆ ਮੇਲਾ ਹੁੰਦਾ ਸੀ ਇਹ ਜਿਹੇ ਦਿਨਾਂ 'ਚ ਉੱਥੇ ਖੜ ਕੇ ਦੇਖਦਾ ਹੁੰਦਾ ਸੀ ਮੈਂ ਤੇ ਮੈਨੂੰ ਬਹੁਤ ਗੱਲਾਂ ਯਾਦ ਨੇ ਤੇ ਹਾਂ ਚਰਨੋਂ ਦਾ ਬਰਾਏ ਫਰੈਂਡ ਚਾਰ ਕਮੇਜ ਨੂੰ ਕੰਮ ਹੋ ਜੇ ਬਸ ਸੋਡਾ ਮੈਂ ਬਤੇਰੀਆਂ ਮਾਮਿਆਂ ਫੁੱਫੜਾਂ ਦੇ ਕਹਿਣ ਤੇ ਬਾਤੀਆਂ ਹੁਣ ਨਾ ਵਾਸਾ ਇਹ ਕਰ ਜਿਓ ਪੀਂਗਾ ਤੀਆਂ ਸਿੰਜੇ ਮੇਲੇ ਦੁਆਰੇ ਲਗਣ ਲਾ ਦੂ ਬਸ ਬੜ ਬਰੜਾ ਗੌਰ ਰੱਖਿਓ ਤੁਸੀਂ ਬਹੁਤ ਪਿਆਰ ਕੀਤਾ ਮੇਰੀ ਇਹ ਮਵਿਕਰੀ ਨੂੰ ਚਲੋ ਸਾਰੇ ਲੀਡਰ ਚੰਗੇ ਹੁੰਦੇ ਆ ਹਨ ਆਪ ਦਬਦਾ ਹੁੰਦਾ ਜਿਹਦਾ ਸਾਥ ਦਿੰਦਾ ਉਹ ਸਾਰੇ ਦਿੰਦੇ ਨੇ ਤੇ ਇੱਕ ਮਾ ਹੋਰ ਤੁਹਾਨੂੰ ਕੰਮ ਦੀ ਗੱਲ ਸੁਣਾ ਕੇ ਜਾਂਣਾ ਤੇ ਥੋੜਾ ਜਿਹਾ ਮੈਂ ਜਾਣਾ ਹਾਂ ਦਾ ਕਾਲੀ ਆ ਬਸ ਹੋ ਗਿਆ ਟੀ ਟਾਈਮ ਹੋ ਗਿਆ ਬਸ ਸਾਡੇ ਸਾਨੂੰ ਕੰਮ ਹੋ ਜੂ ਤੇ ਹਾਂਜੀ ਹਾਂ ਬੰਟੂ ਦੀ ਬਈ ਉਹਦਾ ਨਾਮ ਸੱਚੀ ਬਈ ਮੈਂ ਜਦੋਂ ਕਬੱਡੀ ਖੇਡਣ ਲੱਗਿਆ ਸੀ ਨਾ ਤੇ ਕਬੱਡੀ 32 ਕਿਲੋ ਮੈਂ ਇੱਥੇ ਖੇਡਣ ਲੱਗਿਆ ਸੀ ਉਹ ਜਾਲੀ ਮੋਹਰ ਲੱਗੀ ਇੱਕ ਮੁੰਡੇ ਦੇ ਹੋ ਬਾਬਾ ਬੁੱਲੇ ਸਾਡੀ ਸਮਾ ਲਵੇ ਤੇ ਉਥੇ ਜਿੱਦੋਂ ਦਾ ਭਾਰ ਤੋਂ ਲਿਆ ਥੋੜਾ ਜਿਹਾ ਗ੍ਰਾਮ ਕਬੱਡੀ ਉਹਦੇ ਮਰਿਆ ਕਰਨ ਦੇ ਥਾਪੜਾ ਮੁਹਬਿਰ ਆਪਾ ਦਾ ਖੇਡਦੇ ਨੇ ਤੇ ਬਹੁਤ ਆਦਾ ਨੇ ਜੁੜੀਆਂ ਹੋਈਆਂ ਤੇ ਸਾਡੀ ਪਿੰਡੀ ਦੇ ਵੀ ਸਾਰੇ ਆਏ ਹੋਏ ਨੇ ਮੈਨੂੰ ਸੌਂ ਲੱਗਿਆ ਬਈ ਬਹੁਤ ਖੁਸ਼ੀ ਹੋਈ ਜਿੱਥੇ ਬੰਦਾ ਨਾ ਸਾਈਕਲ ਤੇ ਆਉਂਦਾ ਹੁੰਦਾ ਤੇ ਉਥੇ ਤੁਸੀਂ ਅੱਜ ਇੰਨਾ ਸਨਮਾਨ ਕੀਤਾ ਪਿਆਰ ਕੀਤਾ ਤਾਂ ਮੈਂ ਸੌਂ ਲੱਗਿਆ ਹੋਰ ਚਾਰਜ ਹੋ ਕੇ ਜਾਂਣਾ ਥੋੜਾ ਸਾਰਿਆਂ ਦੇ ਦਿਲੋਂ ਧੰਨਵਾਦ ਬੜਬਰਾਲਿਓ ਇੱਕ ਪ੍ਰੇਮੀ ਹੁੰਦਾ ਸੀ ਬਈ ਕਹਿੰਦਾ ਨੇਰੀਆਂ ਆਉਂਦੀਆਂ ਨੇ ਆ ਕੇ ਤੂਫਾਨ ਚਲੇ ਜਾਂਦੇ ਨੇ ਕਲੀ ਫੋਟੋ ਦੋਨਾਂ ਦੀ ਵਕਤ ਬੀਤਿਆ ਕਦੇ ਸ਼ੀਸ਼ੇ ਦਿਖਾਉਂਦੇ ਨਹੀਂ ਹੁੰਦੇ ਸੱਚੀ ਯਾਰ ਪਿਆਰ ਕਰਿਆ ਕਰੋ ਇੱਕ ਦੂਜੇ ਨੂੰ ਪਤਾ ਨਹੀਂ ਹੁੰਦਾ ਬੰਦਾ ਕਦੋਂ ਦੁਰਜੇ ਤੇ ਜਾਦਾ ਨੇ ਕਿ ਮੇਰੇ ਤੇ ਬਹੁਤ ਜਿਆਦਾ ਜਿੱਤੇ ਨੇ ਹਾਂ ਸੱਚੀ ਤੋ ਬਈ ਦਾਣਾ ਹੁੰਦਾ ਦੀ ਬੜਬਰ ਵਾਲਾ ਸੱਚੀ ਮੇਰੇ ਨਾਲ ਖੇਡਦਾ ਹੁੰਦਾ ਦੀ ਕਿੱਥੇ ਆਹੋ ਮੇਰਾ ਬੌਜੀ ਕਰਦਾ ਯਾਰ ਮੈਂ ਦੇਖਣਾ ਆਹੋ ਮੈਂ ਤੇ ਆ ਭਾਈ ਨੂੰ ਕਹਿੰਦਾ ਆ ਜਾ ਭਾਈ ਆ ਜਾ ਸੱਚੀ ਯਾਰ ਬਹੁਤ ਪਿਆਰ ਕਰਦਾ ਸੀ ਮੈਂ ਬਹੁਤ ਦੇਖਿਆ ਭਾਈ ਨੂੰ ਯਾਰ ਆ ਜਾ ਆ ਜਾ ਠੀਕ ਆ ਹੁਣ ਖੇਡਦੇ ਹੁਣ ਨਾ ਹੈ ਖੇਡਿਆ ਸੀ ਸੱਚੀ ਮੈਂ ਤੈਨੂੰ ਬਹੁਤ ਦੇਖਦਾ ਹੁੰਦਾ ਉੱਥੇ ਖੜ ਕੇ ਦੇਖਦਾ ਹੁੰਦਾ ਅਸੀਂ ਕਰੋ ਤੇਰੇ ਨਾਲ ਖੇਡਣ ਵੀ ਗਈ ਸੀ ਤੇ ਸਾਡਾ ਕੋਚ ਹੁੰਦਾ ਦੀ 50 ਰੁਪਏ ਚ ਮੈਚ ਕਰ ਲਿਆਦੀ ਤੇਰੇ ਨਾਲ ਅਸੀਂ ਗੋਲ ਗੱਪੇ ਖਾ ਲਏ ਸਾਰੀਆਂ ਸੱਚ ਗੱਲਾਂ ਨੇ ਮੈਂ ਝੂਠ ਨਹੀਂ ਬੋਲੂਗਾ ਸਰ ਤੇ ਹੁਣ ਤਾਂ ਭਾਈ ਚਲੋ ਹੁਣ ਥੋੜਾ ਮੋਟਾ ਛੋਟੇ ਸਹਿਯੋਗ ਨਾਲ ਚੰਡੀਗੜ੍ਹ ਵੀ ਕੀੜਾ ਲੱਗਣ ਲੱਗ ਗਿਆ ਤੇ ਜਿਹੜਾ ਕੁਝ ਆਪਾਂ ਦੇਖਦੇ ਆ ਉਹੀ ਲਿਖਦੇ ਆ ਹਨਾ ਤੇ ਥੋੜੀ ਜੀ ਕੰਮ ਦੀ ਗੱਲ ਜਿੰਨੇ ਵੀ ਮੇਰੇ ਵਰਗੇ ਨੇ ਸਾਰੇ ਆਪਣੇ ਮਾਪਿਓ ਦਾ ਧਿਆਨ ਰੱਖਿਆ ਕਰੋ ਚਾਚੇ ਦਾਇਆਂ ਦਾ ਤੇ ਕਹਿੰਦਾ ਪਿੰਡਾਂ ਤੋਂ ਪਰ ਪਰ ਬੱਸਾਂ ਚੱਲੀਆਂ ਸੁਣਾਦਾ ਕੁਸ ਕਹਿੰਦਾ ਪਿੰਡਾਂ ਤੋਂ ਪਰ-ਪਰ ਬੱਸਾਂ ਚੱਲੀਆਂ ਚੰਡੀਗੜ੍ਹ ਰਹਿੰਦੀਆਂ ਕੁੜੀਆਂ ਕੱਲੀਆਂ ਬਾਬੂ ਝੂਰੀਆਂ ਦੇ ਵਿੱਚ ਖੁਰਿਆ ਇਹ ਹੁਸਨ ਕਦਰ ਨੂੰ ਤੁਰਿਆ ਸਮਝਣਾ ਆਉਂਦੀ ਚਾਲਾਂ ਦੀ ਬਾਬਾ ਨਾਨਕਾਂ ਮਿਹਰ ਕਰੀ ਮਤ ਬੱਜੀ ਰਕਾਨਾਂ ਦੀ ਕਹਿੰਦੀ ਘੱਟ ਫੂਨ ਓਕੇ ਵੇ ਬੇਬੇ ਬਾਪੂ ਨੇ ਕੋਲੇ ਪਾਵੇ ਮਹਿਫਿਲ ਦੇ ਵਿੱਚ ਰੌਲੇ ਰਾਜੇ ਨੂੰ ਕਿਥੋਂ ਦੀਂਦਾ ਵਿੱਚ ਹੁੰਦੀਆਂ ਚਾਈਟਾਂ ਦੇ ਮਾਹੀਰ ਸਿਆਲਾਂ ਦੀ ਰੁਲਦੀ ਦੇਖੀ ਚੰਡੀਗੜ੍ਹ ਫਲੈਟਾਂ ਦੇ ਕਹਿੰਦੇ ਪਿੰਡੀਆਂ ਵਾਲਾ ਫੜਕੇ ਬੈਗਿਆ ਸੱਚੇ ਪਿਆਰ ਦਾ ਵਹਿ ਗਿਆ ਪੱਠਾ ਹੁਣ ਵੇ ਸਾਕੂ ਨਿਕਲੇ ਸੋਨੇ ਦੀ ਮੈਂ ਜਾਣਾ ਬੈਗ ਨਹੀਂ ਫਰੀ ਵੀ ਟੂ ਚੋਂ ਪਤਾ ਲੱਗਿਆ ਕੁੜੀ ਘਰੇ ਲਿਆਉਣ ਦੇ ਲੈਕ ਨਹੀਂ ਸਿੱਧੂ ਮੂਸੇਵਾਲਾ ਕਿਹੜਾ ਪਿਆਰ ਕਰਦਾ ਸੱਚੀ ਤਾੜੀ ਮਾਰਕਾ ਮੈਂ ਸਾਰਿਆਂ ਨੂੰ ਮਿਲਿਆ ਸੱਚੀ ਯਾਰ ਮੈਨੂੰ ਬੜਾ ਹੁਆ ਮੈਂ ਸਿੱਧੂ ਸ਼ਕਿਆ ਪਰ ਮੈਂ ਇੱਕ ਹਣਾ ਚੀਜ਼ ਲਿਖੀ ਹੋਈ ਆ ਬਾਈ ਖਾਤਰ ਕਬੱਡੀ ਨੂੰ ਵੀ ਪਿਆਰ ਕਰਨਾ ਤਾਂ ਕਰਕੇ ਕਹਿੰਦਾ ਉਹ ਵੀ ਸੁਣ ਲਓ ਬਾਈ ਬਣ ਕੇ ਤਾੜੀ ਮਾਰ ਦਿਓ ਕਹਿੰਦਾ ਟਾਕੂ ਬੈਲ ਵਰਗੀ ਤੋਂ ਚੁੱਲ੍ਹਾ ਚੌਂਕਾ ਕਰਿਆ ਜਾਣਾ ਨਹੀਂ ਮਿਲ ਕੀ ਰੰਗ ਉੱਡ ਜੂ ਦਦ ਹਾਰੇ ਜਿ ਤਰਿਆ ਜਾਣਾ ਨਹੀਂ ਕਹਿੰਦੀ ਸਾਡੇ ਸੈਕਟਰ ਨੀਂਦ ਨਹੀਂ ਆਉਂਦੀ ਸੋਡਾ ਪਿੰਡ ਗੁਰੂਆਂ ਦੀ ਸਾਖੀ ਵਰਗਾ ਏ ਕੁੜੀ ਮਾਈਕਲ ਜੈਕਸਨ ਦੇ ਸ਼ੋਅ ਜਹੀ ਜੱਟ ਮੂਸੇ ਦੀ ਥਾਪੀ ਵਰਗਾ ਏ ਓ ਭਾਵੇਂ ਮੜੰਗਾ ਜੱਟ ਝੱਟ ਦੁੱਗਾਂ ਲਈ ਜਾਫੀ ਵਰਗਾ ਏ ਸਾਡੀ ਬੇਬੇ ਹੱਡ ਪਰਾਣੇ ਦੀ ਉਦੋਂ ਤੰਪੇ ਖੜਿਆ ਜਾਣਾ ਨਹੀਂ ਉਹ ਦੇਖੇ ਕਿ ਤੁਰਾ ਗੂਗਲ ਤੇ ਸਾਡਾ ਉੱਡ ਗਿਆ ਚੀਨਾ ਫੜਿਆ ਜਾਣਾ ਨਹੀਂ ਨਖਰਾ ਟਾਈ ਫੇੜ ਜਾ ਕਰ ਦੂਗਾ ਜਿਹੜਾ ਤੱਕੂ ਰਾਣੀ ਸੁੰਦਰਾ ਵਰਗੀ ਨੂੰ ਜੱਟ ਸਾਹਮ੍ਹ ਸਾਹਮ੍ਹ ਕੇ ਰੱਖੂਗਾ ਗੁਲਾਬ ਸਿੱਧੂ ਦੀਆਂ ਮੁਦਰਾ ਵਰਗੀ ਨੂੰ ਗੁਲਾਬ ਸਿੱਧੂ ਦੇ ਇੱਕ ਵਾਰੀ ਭਾਈ ਲਈ ਤਾੜੀ ਮਾਰ ਦੋ ਯਾਰ ਮੇਰਾ ਬਹੁਤ ਸਾਜਦਾਤਾ ਭਾਈ ਨੂੰ